ਗੁਰੂ ਅਮਰਦਾਸ ਜੀ ਦੇ ਲੜੀਵਾਰ ਇਤਿਹਾਸਕ ਲੜੀ ਵਿੱਚ ਸਰਵਣ ਕਰਾਂਗੇ ਕਿ ਗੁਰੂ ਘਰ ਦੇ ਵਿਰੋਧੀਆਂ ਦੇ ਚੁੱਕੇ ਚੁਕਾਏ ਦਾਤੂ ਜੀ ਇੱਕ ਦਿਨ ਸ਼ਾਮ ਨੂੰ ਆਪਣੇ ਖੁਸ਼ਾਮਦੀਆਂ, ਝੋਲੀ ਚੁੱਕਾਂ ਅਤੇ ਨਾਰਦ ਮੁਨੀ ਬ੍ਰਾਹਮਣਾਂ ਦੇ ਟੋਲੇ ਸਮੇਤ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਦੇ ਸਜੇ ਦੀਵਾਨ ਵਿੱਚ ਆ ਧਮਕੇ। ਇਹ ਜ਼ਿਕਰ ਸੰਨ ਪੰਦਰਾਂ ਸੌ ਛਪੰਜਾ ਦਾ ਹੈ। ਦੀਵਾਨ ਦੀ ਐਸੀ ਰੌਣਕ ਅਰ ਗੁਰਸ਼ੋਭਾ ਦੇਖ ਕੇ ਉਹਨਾਂ ਦੀ ਈਰਖਾ ਭੜਕ ਪਈ। ਗੁੱਸੇ ਵਿੱਚ ਆ ਕੇ ਭਰੇ ਦੀਵਾਨ ਵਿੱਚ ਚੌਂਕੀ ਉੱਤੇ ਬੈਠੇ ਗੁਰੂ ਅਮਰਦਾਸ ਜੀ ਨੂੰ ਲੱਤ ਮਾਰ ਕੇ ਚੌਂਕੀ ਤੋਂ ਹੇਠਾਂ ਸੁੱਟ ਦਿੱਤਾ ਤੇ ਆਪ ਮੱਲੋ ਮੱਲੀ ਚੌਂਕੀ ਉੱਤੇ ਬੈਠ ਗਏ। ਗੁਰੂ ਅਮਰਦਾਸ ਜੀ ਨੇ ਕਮਾਲ ਠਰਮੇ ਅਤੇ ਸਹਿਣਸ਼ੀਲਤਾ ਦਾ ਸਬੂਤ ਦਿੱਤਾ। ਆਪ ਨੇ ਗੁਰੂ ਸੁਤ ਜਾਣ ਦਾਤੂ ਜੀ ਦਾ ਆਦਰ ਕਰਦਿਆਂ ਦਾਤੂ ਜੀ ਦੇ ਪੈਰ ਘੁੱਟਦਿਆਂ ਕਿਹਾ, ਬੁੱਢੇ ਦੇ ਕਰੜੇ ਹੱਡਾਂ ਉੱਤੇ ਕੋਮਲ ਚਰਨ ਮਾਰਨ ਨਾਲ ਆਪ ਨੂੰ ਸੱਟ ਲੱਗੀ ਹੋਵੇਗੀ। ਆਪ ਨੂੰ ਜ਼ਰੂਰ ਮੇਰੇ ਕੋਲੋਂ ਕੋਈ ਦੁੱਖ ਪੁੱਜਾ ਹੈ, ਜਿਸ ਕਾਰਨ ਆਪ ਨੂੰ ਗੁੱਸੇ ਵਿੱਚ ਲੱਤ ਮਾਰਨੀ ਪਈ। ਆਪ ਹੁਕਮ ਕਰੋ, ਮੇਰੇ ਪਾਸੋਂ ਕੀ ਗੁਸਤਾਖੀ ਹੋਈ ਹੈ ਤਾਂ ਕਿ ਆਪ ਜੀ ਦੇ ਕ੍ਰੋਧ ਨੂੰ ਸ਼ਾਂਤ ਕੀਤਾ ਜਾ ਸਕੇ। ਪੱਥਰ ਬਿਰਤੀ ਦਾਤੂ ਜੀ ਉੱਤੇ ਗੁਰੂ ਅਮਰਦਾਸ ਜੀ ਦੀ ਨਿਮਰਤਾ ਅਤੇ ਮਿਠਾਸ ਦਾ ਸਗੋਂ ਉਲਟਾ ਅਸਰ ਹੋਇਆ। ਉਹਨਾਂ ਦੇ ਭਾਣੇ ਗੁਰੂ ਜੀ ਉਹਨਾਂ ਦੇ ਧੱਕੇ ਤੋਂ ਡਰ ਗਏ ਸਨ। ਗੁਰੂ ਅਮਰਦਾਸ ਜੀ ਦੀ ਸੁਭਾਵਿਕ ਨਿਮਰਤਾ ਨੂੰ ਉਹਨਾਂ ਨੇ ਗੁਰੂ ਅਮਰਦਾਸ ਜੀ ਦੀ ਕਮਜ਼ੋਰੀ ਅਤੇ ਆਪਣੀ ਸਫਲਤਾ ਸਮਝਦਿਆਂ ਹੋਇਆਂ ਝਿੜਕ ਕੇ ਕਿਹਾ, ਗੁਰਗੱਦੀ ਦਾ ਅਸਲ ਵਾਰਸ ਮੈਂ ਹਾਂ। ਮੈਂ ਹੀ ਗੁਰੂ ਅੰਗਦ ਦੇਵ ਜੀ ਪਿੱਛੋਂ ਗੁਰੂ ਹਾਂ ਅਤੇ ਸਿੱਖ ਸੰਗਤਾਂ ਨੂੰ ਉਪਦੇਸ਼ ਦੇਣ ਦਾ ਅਖਤਿਆਰ ਸਿਰਫ ਮੇਰੇ ਕੋਲ ਹੀ ਹੈ। ਸਾਨੂੰ ਜਿਤਨੀ ਸੇਵਾ ਦੀ ਲੋੜ ਸੀ ਉਹ ਤੁਹਾਤੋਂ ਕਰਵਾ ਲਈ ਹੈ। ਹੁਣ ਤੁਹਾਡੀ ਹੋਰ ਕੋਈ ਸੇਵਾ ਨਹੀਂ ਚਾਹੀਦੀ। ਹੁਣ ਮੇਰਾ ਹੁਕਮ ਕੇਵਲ ਇਹੋ ਹੈ ਕਿ ਇਹ ਨਗਰ ਛੱਡ ਜਾਓ, ਕਿਉਂਕਿ ਗੱਦੀ ਦਾ ਅਸਲ ਵਾਰਸ ਆ ਚੁੱਕਾ ਹੈ। ਬ੍ਰਾਹਮਣਾਂ ਨੂੰ ਪ੍ਰਸੰਨ ਕਰਨ ਲਈ ਤੇ ਉਹਨਾਂ ਦੀ ਖੁਸ਼ਾਮਦ ਕਰਨ ਲਈ ਇੱਥੋਂ ਤੱਕ ਕਹਿ ਗਏ ਕਿ ਤੁਸੀਂ ਕੌਣ ਹੁੰਦੇ ਹੋ ਜੋ ਉੱਚੀਆਂ ਨੀਵੀਆਂ ਜਾਤਾਂ ਨੂੰ ਇਕੱਠੇ ਕਰੋ ਅਤੇ ਵਰਨ ਆਸ਼ਰਮੀ ਮੱਤ ਦੇ ਖਿਲਾਫ ਪ੍ਰਚਾਰ ਕਰੋ। ਗੁਰੂ ਅਮਰਦਾਸ ਜੀ ਨੇ ਦਾਤੂ ਜੀ ਪ੍ਰਤੀ ਅਸਲੀਅਤ ਸਮਝਾਉਣ ਲਈ ਬਚਨਾਂ ਦਾ ਮਾਧਿਅਮ ਵਰਤਣ ਦੀ ਥਾਂ ਬੜਾ ਮਨੋਵਿਗਿਆਨਕ ਤਰੀਕਾ ਵਰਤਿਆ। ਉੱਥੋਂ ਚੁੱਪ ਚਪੀਤੇ ਚਾਲੇ ਪਾ ਦਿੱਤੇ ਤੇ ਰਾਤੋਂ ਰਾਤ ਆਪਣੇ ਪਿੰਡ ਬਾਸਰਕੇ ਆ ਗਏ। ਇੱਧਰ ਆਉਣ ਬਾਰੇ ਸੂਚਨਾ ਹੀ ਕਿਸੇ ਨੂੰ ਨਹੀਂ ਦਿੱਤੀ। ਸਿੱਖ ਸੰਗਤਾਂ ਆਪਣੇ ਪਿਆਰੇ ਸਤਿਗੁਰੂ ਦੀ ਹੇਠੀ ਤਾਂ ਬਰਦਾਸ਼ਤ ਨਹੀਂ ਸਨ ਕਰ ਸਕਦੀਆਂ, ਪਰ ਗੁਰੂ ਅਮਰਦਾਸ ਜੀ ਦੀ ਹੱਦ ਦਰਜੇ ਦੀ ਖਿਮਾ ਸ਼ਕਤੀ, ਧੀਰਜ ਅਤੇ ਸਹਿਣਸ਼ੀਲਤਾ ਕਾਰਨ ਔਰ ਕਿਸੇ ਹੱਦ ਤੱਕ ਗੁਰੂ ਅੰਗਦ ਦੇਵ ਜੀ ਦੀ ਅੰਸ਼ ਹੋਣ ਕਾਰਨ ਸਭ ਨੂੰ ਚੁੱਪ ਸਾਧਣਾ ਹੀ ਉਚਿਤ ਜਾਣਿਆ। ਇਸ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਦਾਤੂ ਜੀ ਨੂੰ ਖੁੱਲ੍ਹਾ ਮੌਕਾ ਪ੍ਰਦਾਨ ਕੀਤਾ ਤਾਂ ਕਿ ਦਾਤੂ ਜੀ ਨੂੰ ਸਮੇਤ ਆਪਣੇ ਬ੍ਰਾਹਮਣ ਤੇ ਖੱਤਰੀ ਖੁਸ਼ਾਮਦੀਆਂ ਦੇ ਇਸ ਗੱਲ ਦੀ ਸਮਝ ਆ ਜਾਏ ਕਿ ਗੁਰਤਾ ਗੱਦੀ ਤਾਂ ਵੱਡੇ ਸਤਿਗੁਰਾਂ ਵੱਲੋਂ ਬਖਸ਼ਿਸ਼ ਰੂਪ ਵਿੱਚ ਜ਼ਿੰਮੇਵਾਰੀ ਸੌਂਪੀ ਗਈ ਸੀ ਅਤੇ ਜ਼ੋਰ, ਧੱਕੇ, ਫਰੇਬ ਜਾਂ ਗੁੰਡਾਗਰਦੀ ਨਾਲ ਗੁਰਗੱਦੀ ਤੇ ਕਦਾਚਿਤ ਕਬਜ਼ਾ ਨਹੀਂ ਕੀਤਾ ਜਾ ਸਕਦਾ। ਗੁਰੂ ਅਮਰਦਾਸ ਜੀ ਦੇ ਉੱਠ ਕੇ ਚਲੇ ਜਾਣ ਪਿੱਛੋਂ ਸੰਗਤਾਂ ਵੀ ਇੱਕ ਇੱਕ ਕਰਕੇ ਚਲੀਆਂ ਗਈਆਂ। ਕੁਝ ਬ੍ਰਾਹਮਣ ਤੇ ਖੱਤਰੀ ਖੁਸ਼ਾਮਦੀ ਝੋਲੀ ਚੁੱਕ ਈਰਖਾਲੂ ਰਹਿ ਗਏ, ਜੋ ਨਾਲ ਲਿਆਂਦੇ ਗਏ ਸਨ, ਜਾਂ ਫਿਰ ਨਗਰ ਦਾ ਚੌਧਰੀ ਮਰਵਾਹ, ਜੋ ਗੋਇੰਦੇ ਦਾ ਲੜਕਾ ਸੀ, ਮੌਜੂਦ ਸੀ। ਦੋ ਚਾਰ ਦਿਨ ਬੜੇ ਯਤਨ ਕੀਤੇ ਗਏ, ਦੀਵਾਨ ਲਗਾਉਣ ਦੀਆਂ ਸਫਲ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ ਅਤੇ ਖਡੂਰ ਸਾਹਿਬ ਤੋਂ ਕੁਝ ਡੂਮ ਵੀ ਸ਼ਬਦ ਪੜ੍ਹਨ ਲਈ ਭਾੜੇ ਤੇ ਲਿਆਂਦੇ ਗਏ। ਚੌਧਰੀ ਮਰਵਾਹ ਵੀ ਜ਼ੋਰ ਲਾ ਥੱਕਾ, ਇੱਕ ਵੀ ਸਿੱਖ ਨੇ ਮੱਥਾ ਨਾ ਟੇਕਿਆ। ਇਹ ਗੱਲ ਕਿਸ ਤੋਂ ਭੁੱਲੀ ਸੀ ਕਿ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਆਪਣੀ ਹਯਾਤੀ ਵਿੱਚ ਹੀ ਗੁਰੂ ਗੱਦੀ ਬਖਸ਼ ਦਿੱਤੀ ਸੀ। ਫਿਰ ਕਿੱਥੇ ਧਰਮ, ਧੀਰਜ, ਖਿਮਾ, ਮਿਠਾਸ ਤੇ ਗਿਆਨ ਦੀ ਸਾਖਸ਼ਾਤ ਮੂਰਤ ਗੁਰੂ ਅਮਰਦਾਸ ਜੀ ਤੇ ਕਿੱਥੇ ਈਰਖਾ, ਕ੍ਰੋਧ ਅਤੇ ਨਿੱਜ ਪੂਜਾ ਵਿੱਚ ਉਲਝੇ ਦਾਤੂ ਜੀ। ਅੰਤ ਤਿੰਨ ਚਾਰ ਦਿਨਾਂ ਦੇ ਸਿਰਤੋੜ ਯਤਨਾਂ ਅਤੇ ਜ਼ੋਰ ਅਜਮਾਈ ਪਿੱਛੋਂ ਬੁਰੀ ਤਰ੍ਹਾਂ ਜਲੀਲ ਹੋ ਕੇ ਦਾਤੂ ਜੀ ਨੇ ਖਡੂਰ ਸਾਹਿਬ ਦਾ ਰਾਹ ਫੜਿਆ ਅਰ ਜਾਂਦੇ ਜਾਂਦੇ ਡੇਰੇ ਦਾ ਜੋ ਵੀ ਮਾਲ ਅਸਬਾਬ ਹੱਥ ਆਇਆ, ਖੱਚਰਾਂ ਤੇ ਲੱਦ ਕੇ ਖਡੂਰ ਸਾਹਿਬ ਵੱਲ ਚਾਲੇ ਪਾ ਦਿੱਤੇ। ਪਰ ਮਾਲ ਖਡੂਰ ਸਾਹਿਬ ਪਹੁੰਚਣ ਤੋਂ ਪਹਿਲਾਂ ਹੀ ਰਾਹ ਵਿੱਚ ਧਾੜਵੀਆਂ ਹੱਥੋਂ ਲੁੱਟਿਆ ਗਿਆ। ਧਾੜਵੀਆਂ ਨਾਲ ਹੋਈ ਮੁੱਠ ਭੇੜ ਵਿੱਚ ਦਾਤੂ ਜੀ ਦੇ ਪੈਰ ਤੇ ਜ਼ਬਰਦਸਤ ਸੱਟ ਲੱਗੀ, ਜਿਸ ਦਾ ਸਖਤ ਦਰਦ ਕਈ ਵਰਸ਼ਾਂ ਤੱਕ ਦਾਤੂ ਜੀ ਨੂੰ ਰਿਹਾ। ਦਾਤੂ ਜੀ ਤਾਂ ਪੂਰੀ ਤਰ੍ਹਾਂ ਨਿਰਾਸ਼ ਹੋਣ ਪਿੱਛੋਂ ਜਲੀਲ ਹੋ ਕੇ ਖਡੂਰ ਸਾਹਿਬ ਵਾਪਸ ਚਲੇ ਗਏ ਸਨ। ਸਿੱਖ ਸੰਗਤਾਂ ਨੇ ਬਾਬਾ ਬੁੱਢਾ ਜੀ, ਜੋ ਸਿੱਖ ਸੰਗਤਾਂ ਵਿੱਚ ਬਹੁਤ ਹੀ ਆਦਰਯੋਗ ਥਾਂ ਰੱਖਦੇ ਸਨ, ਦੀ ਅਗਵਾਈ ਵਿੱਚ ਸਤਿਗੁਰੂ ਅਮਰਦਾਸ ਜੀ ਦੀ ਭਾਲ ਕਰਦਿਆਂ ਕਰਦਿਆਂ ਬਾਸਰਕੇ ਜਾ ਲੱਭਿਆ। ਬਾਬਾ ਬੁੱਢਾ ਜੀ ਤੇ ਸਭ ਸੰਗਤਾਂ ਨੇ ਗੁਰੂ ਅਮਰਦਾਸ ਜੀ ਨੂੰ ਸਾਰੇ ਹਾਲਾਤ ਤੋਂ ਜਾਣੂ ਕਰਵਾਇਆ ਅਤੇ ਬੇਨਤੀ ਕਰਕੇ ਵਾਪਸ ਗੋਇੰਦਵਾਲ ਸਾਹਿਬ ਵਿਖੇ ਲੈ ਆਏ, ਤਾਂ ਕਿ ਗੁਰੂ ਅੰਗਦ ਦੇਵ ਜੀ ਦੀ ਹਦਾਇਤ ਮੁਤਾਬਕ ਸਿੱਖੀ ਪ੍ਰਚਾਰ ਦਾ ਕੰਮ ਜ਼ੋਰ ਸ਼ੋਰ ਨਾਲ ਆਰੰਭ ਕੀਤਾ ਜਾ ਸਕੇ।